ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਆਪਾਂ ਤੁਹਾਨੂੰ ਦੱਸ ਦਈਏ ਕਿ ਅੱਜ ਜੋ ਬਰਕਤ ਵੀਡੀਓ ਆਉਣੀ ਸੀ, ਉਹ ਵੀਡੀਓ ਸ਼ੂਟ ਨਹੀਂ ਹੋਈ, ਕਿਉਂਕਿ ਜੋ ਬਰਕਤ ਵੀਡੀਓ ਦੇ ਵਿੱਚ ਬੇਬੇ ਰੋਲ ਕਰ ਰਹੀ ਹੈ ਤੇ ਉਹਨਾਂ ਦੀ ਤਬੀਅਤ ਠੀਕ ਨਹੀਂ ਸੀ, ਜਿਸ ਦੇ ਕਾਰਨ ਵੀਡੀਓ ਸ਼ੂਟ ਨਹੀਂ ਹੋ ਪਾਈ। ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਉੱਪਰ ਉਹਨਾਂ ਦੀ ਏਜ ਵੀ ਥੋੜ੍ਹੀ ਜਿਹੀ ਜ਼ਿਆਦਾ ਵਾ, ਬਜ਼ੁਰਗ ਹੋਣ ਕਰਕੇ ਉਤਰਾਅ ਚੜ੍ਹਾਅ ਆਉਂਦੇ ਹੀ ਰਹਿੰਦੇ ਆ ਤੇ ਜਿਸ ਦੇ ਕਾਰਨ ਉਹਨਾਂ ਦੀ ਤਬੀਅਤ ਨਾ ਠੀਕ ਹੋਣ ਕਰਕੇ ਬਰਕਤ ਵੀਡੀਓ ਸ਼ੂਟ ਨਹੀਂ ਹੋਈ। ਕਵਲਵੀਰ ਹੁਣੀ ਲਾਈਵ ਆਏ ਸੀ ਤੇ ਉਹਨਾਂ ਨੇ ਇਹ ਕਿਹਾ ਕਿ ਕੱਲ੍ਹ ਨੂੰ ਸ਼ਨੀਵਾਰ ਨੂੰ ਬਰਕਤ ਵੀਡੀਓ ਸ਼ੂਟ ਹੋਵੇਗੀ ਤੇ ਐਤਵਾਰ ਨੂੰ ਉਸੇ ਹੀ ਟਾਈਮ ਉੱਤੇ ਬਰਕਤ ਵੀਡੀਓ ਆਪਣੇ ਨਾਲ ਸਾਂਝੀ ਕੀਤੀ ਜਾਊਗੀ, ਕਿਉਂਕਿ ਹਰ ਰੋਜ਼ ਵਲੌਗ ਬਣਾਉਣੇ, ਹਰ ਰੋਜ਼ ਵੀਡੀਓ ਬਣਾਉਣੀਆਂ ਮੁਸ਼ਕਲ ਆ ਰਹੀ ਆ, ਕਿਉਂਕਿ ਗਰਮੀ ਦੀਆਂ ਛੁੱਟੀਆਂ ਵੀ ਹੋਈਆਂ ਬੱਚਿਆਂ ਨੂੰ, ਬੱਚੇ ਘਰ ਆ ਤੇ ਇੱਕ ਉਹਨਾਂ ਦੇ ਰਵਿੰਦਰ ਦੀਦੀ ਜੋ ਕਿ ਬਾਹਰੋਂ ਆਏ ਹੋਏ ਆ, ਉਹਨਾਂ ਨੇ ਦੱਸਿਆ ਕਿ ਹੋ ਇਸ ਕਰਕੇ ਹੀ ਸਾਨੂੰ ਔਖਾ ਹੋ ਰਿਹਾ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।